ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਲੈ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਕਰਾਉਣੇ ਆ ਕਬੂਤਰਾਂ ਦਾ ਤਾਂ ਤੁਸੀਂ ਸ਼ੌਂਕ ਆਪਣਾ ਦੇਖਿਆ ਹੀ ਆ ਕਰਾਉਂਦੇ ਹਨਾ।
ਹਾਂਜੀ ਹਾਂਜੀ ਵੀਰੇ।
ਅੱਜ ਆਪਾਂ ਤੁਹਾਨੂੰ ਕਰਾਉਣਾ ਘੋੜੀ ਦਾ ਸ਼ੌਂਕ ਤੇ ਕਹਿੰਦੇ ਬਹੁਤ ਚੰਗੀ ਬਲੱਡ ਲਾਈਨ ਦੀ ਘੋੜੀ ਆ। ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ। ਬਾਈ, ਕਿਹੜੀ ਨਸਲ ਆ ਪਹਿਲਾਂ ਤੇ ਇਹਦੇ ਬਾਰੇ ਐਂ ਦੱਸੋ।
ਇਹ ਮਾ- ਮਾਰਵਾੜੀ ਹੈ ਵੀਰੇ, ਮਾਰਵਾੜੀ।
ਇਹ ਵੀਰੇ ਹੈਗੀ
ਅੱਛਾ, ਇਹਦਾ ਪਿਓ ਕਿਹੜਾ ਫਿਰ?
ਇਹਦਾ ਪਿਓ ਲੋਹਗੜ੍ਹ ਵਾਲਿਆਂ ਕੋਲੇ ਸੀਗਾ।
ਕਿਹੜੀ ਨਸਲ ਤੋਂ ਜੀ?
ਮੱਖਣ।
ਮੱਖਣ।
ਨੀਲਾ ਘੋੜਾ ਹੀ ਮੱਖਣ, ਉਹਦੀ ਧੀ ਆ ਆਪਣੇ ਘਰੇ।
ਓਕੇ ਓਕੇ, ਇਹਦੀ ਮਾਂ ਫਿਰ?
ਮਾਂ ਇਹਦੀ ਆਪਣੇ ਘਰੇ ਹੀ ਸੀਗੀ, ਅਨਨੋਨ ਲੈਂਡ ਦੀ ਘੋੜੀ ਸੀਗੀ ਆਪਣੇ ਘਰੇ ਇਹ ਘੋੜੀ
ਠੀਕ ਆ।
ਉਹ ਅਸੀਂ ਖਰੀਦੀ ਸੀ ਮੰਡੀ ਤੋਂ,
ਬੋਰਨ ਹੋਈ ਮੰਡੀ ਤੋਂ।
ਓਕੇ, ਮੰਡੀ ਤੋਂ ਖਰੀਦੀ ਸੀ।
ਹਾਂ,
ਬਹੁਤ ਚੰਗੀ ਘੋੜੀ ਸੀ।
ਓਕੇ, ਇਹ ਫਿਰ ਇਹਨੂੰ ਸੂਆਂ ਸੂਆਂ ਤੇ ਪਾਇਆ ਜਾਂ ਕਿਵੇਂ ਕਰਿਆ ਇਹਨੂੰ?
ਇਹ ਪਾਈ ਸੀ ਇੱਕ ਸ਼ੋਅ ਤੇ, ਫਿਰ ਉਸ ਤੋਂ ਬਾਅਦ ਇਹਦੇ ਨਾ ਅੱਖ ਤੇ ਲੱਗ ਗਈ ਸੱਟ, ਫਿਰ ਉਸ ਤੋਂ ਬਾਅਦ ਅੱਖ ਤੇ ਮਾੜਾ ਚਿੱਟਾ ਜਾਵੇ, ਫਿਰ ਪਾਈ ਨਹੀਂ।
ਹੂੰ ਓਕੇ।
ਅਸੀਂ ਪਾਈ ਮੁਕਤਸਰ ਸ਼ੋਅ ਤੇ।
ਅੱਛਾ, ਫਿਰ
ਮੁਕਤਸਰ ਤੋਂ ਇਹ ਵਿਨ ਹੋਈ ਵੀ ਆ ਘੋੜੀ।
ਹਾਂ
ਮੁਕਤਸਰ ਸੋ ਬਿਨ ਕੀਤਾ ਨੇ।
ਹਾਂ,
ਹਾਂ,
ਕਿਵੇਂ ਨੰਬਰ ਤੇ ਆਈ ਸੀ?
ਉੱਥੇ ਮੈਂ ਕਹਿੰਦਾ ਸਾਡੀ ਤੀਜੀ ਪੋਜੀਸ਼ਨ ਸੀਗੀ, ਇੱਕ ਸੌ ਹੀ ਲੜਾਇਆ ਸੀ
ਓਕੇ। ਅੱਛਾ, ਘੋ ਘੋੜੀਆਂ ਦਾ ਸ਼ੌਂਕ ਬਈ ਆਪਾਂ ਨੂੰ ਕਿੰਨੇ ਟਾਈਮ ਤੋਂ ਪਿਆ ਵਾ?
ਸਾਨੂੰ। ਹੋ ਗਏ ਵੀਰੇ ਸੋਲਾਂ ਸਤਾਰਾਂ ਸਾਲ ਰੱਖਦੇ ਨੂੰ ਜਾਨਵਰ।
ਹੂੰ ਹੂੰ
ਸੋਲਾਂ ਸਤਾਰਾਂ ਸਾਲ ਇਹਨਾਂ ਨੂੰ ਹੋ ਗਏ। ਬਾਕੀ ਪਹਿਲਾਂ ਇਹ ਮੇਰੇ ਮਾਮਾ ਹੀ ਆ, ਮਾਮੇ ਦਾ ਮੁੰਡਾ।
ਹੂੰ
ਪਹਿਲਾਂ ਸਾਡੇ ਨਾਨੇ ਉਹਨਾਂ ਦੀਆਂ ਵੀ ਪਹਿਲਾਂ ਰੱਖੀਆਂ ਹੋਈਆਂ ਸੀ,
ਮਤਲਬ ਟਾਈਮ ਹੋ ਗਿਆ ਘੋੜਿਆਂ 'ਚ।
ਹਾਂਜੀ ਹਾਂ
ਫਿਰ ਛੱਡਤੇ ਸੀ ਵਿੱਚ ਦੀ, ਫਿਰ ਫਿਰ ਦੁਬਾਰੇ ਉਹ ਕਰ ਲਏ।
ਹੂੰ ਹੂੰ ਅੱਛਾ, ਤੇ ਜੇ ਮੈਂ ਹੁਣ ਪੁੱਛਾਂ ਬਈ, ਇਹ ਫਿਰ ਇਹ ਤੋਂ ਬਾਅਦ ਸੋ ਤੋਂ ਬਾਅਦ ਫਿਰ ਬਰੀਡਿੰਗ ਚ ਪਾਈ?
ਹਾਂ ਬਈ,
ਅੱਛਾ, ਫਿਰ ਇਹਨੇ ਕਿੰਨੇ ਬੱਚੇ ਦਿੱਤੇ ਬਈ?
ਇਹਨੇ ਵੀਰੇ ਚਾਰ ਸੂਏ ਦਿੱਤੇ ਆ ਸਾਨੂੰ।
ਚਾਰ ਸੂਏ ਤੇ ਚਾਰ
ਹਾਂ, ਚਾਰ ਹੀ ਬਸੇਰੇ ਆ, ਸਟਾਲੀਅਨ ਚਾਰ ਹੀ ਦਿੱਤੇ ਆ।
ਚਾਰ ਹੀ ਬਸੇਰੇ ਦਿੱਤੇ।
ਹਾਂ
ਕੀ ਬਾਤ ਆ ਬਈ। ਅੱਛਾ, ਉਸ ਬੱਚੇ ਇਹਦੇ ਫਿਰ ਸੇਲ ਕੀਤੇ?
ਹਾਂ, ਦੋ ਅਸੀਂ ਸੇਲ ਕਰਤੇ ਸੀ,
ਦੋ ਸੇਲ ਕਰਤੇ ਸੀ, ਇੱਕ ਸਾਡੇ ਕੋਲ ਪੂਰਾ ਹੋ ਗਿਆ ਸੀ ਵੀ
ਹੂੰ ਓਕੇ।
ਨਾ ਘੋੜੇ ਦਾ ਪੋਤਾ ਸੀਗਾ।
ਤੇ ਨਾ
ਹੂੰ ਅੱਛਾ, ਇੱਕ ਹੋਰ ਪੁੱਛਦਾ, ਜਿਵੇਂ ਤੁਹਾਡੇ ਕੋਲ ਕਿੰਨੇ ਘੋੜੇ ਨੇ ਘਰੇ?
ਇੱਕ ਹੁਣ ਆਪਣੇ ਘਰੇ ਸਟਾਲੀਅਨ ਤਿਆਰ ਖੜਾ। ਹੁਣ ਦੋ ਨੇ, ਇੱਕ ਇਹ ਆ ਗਈ, ਇੱਕ ਇਹਦਾ ਜਿਹੜਾ ਬਸੇਰਾ ਹੈਗਾ ਸਟਾਲੀਅਨ ਡਾਇਰੈਕਟ ਕਾਲੇ ਕਾਂਟੇ ਦਾ ਬਸੇਰਾ ਆਪਣੇ ਕੋਲ।
ਹੂੰ ਜੀ, ਉਹ ਕਾਲੇ ਕੰਡ ਦਾ ਡਾਇਰੈਕਟ ਦਾ।
ਹਾਂ ਬਾਈ, ਉਹ ਤਿੰਨ ਸਾਲ ਤੋਂ ਪਲੱਸ ਹੋ ਗਿਆ, ਹੁਣ ਆਪਾਂ ਉਹਦੀ ਸਟੱਡ ਸਰਵਿਸ ਓਪਨ ਕੀਤੀ।
ਠੀਕ ਆ। ਉਹ ਹੁਣ ਮਤਲਬ ਜੇ ਆਪਾਂ ਕੋਈ ਘੋੜੀ ਬੰਦਾ ਲੈ ਕੇ ਆਉਂਦਾ, ਉਹ ਸਰਵਿਸ ਆਪਣੇ ਕੋਲ ਓਪਨ?
ਹਾਂ ਬਾਈ, ਓਪਨ ਕਰਤੀ ਆਪਾਂ। ਹਾਂ, ਡਾਇਰੈਕਟ ਕਾਲੇ ਕਾਂਟੇ ਦਾ ਬੱਚਾ ਆਪਾਂ ਉਹ ਤੁਹਾਨੂੰ ਦਿਖਾਉਣੇ ਆ ਤੋਂ ਬਾਅਦ।
ਤੇ ਰੇ- ਜੇ ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਵੀ ਕੀ ਫੀਸ ਲੈਂਦੇ ਆ ਉਹਦੀ, ਇਹ ਦੱਸ ਸਕਦੇ ਆਪਾਂ ਜਾਂ ਫੋਨ ਤੇ ਹੀ ਬੰਦਾ ਗੱਲ ਕਰੇ ਕਿਸੇ ਤੇ?
ਉਹ ਆਪਾਂ ਜਿਵੇਂ ਹੋਊਗਾ ਫੋਨ ਤੇ ਵੀ ਕਰ ਲਾਂਗੇ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂ, ਜੇ ਦੱਸ ਸਕਦੇ ਆ ਪਰ ਫੀਸ ਦੱਸ ਵੀ ਦਿਓ, ਜੇ ਨਹੀਂ ਦੱਸਣੀ ਫਿਰ ਆਪਾਂ
ਇਕੱਤੀ ਹਜ਼ਾਰ ਰੁਪਏ ਆਪਾਂ ਫੀਸ ਲੈਨੇ ਆ।
ਹੂੰ
ਜਦੋਂ ਬੰਦਾ ਆਊਗਾ ਉਹਦਾ ਮਾਣ ਤਾਣ ਵੀ ਕਰਾਂਗੇ, ਛੋਟ ਕਰਕੇ ਘੱਟ ਲਵਾਂਗੇ ਜਾਣੀ ਯਾਰ, ਠੀਕ ਹੈ ਨਾ?
ਹੂੰ ਓਕੇ। ਹਾਂ ਹੂੰ ਚਲੋ ਆਪਸਦਾਰੀ ਚ ਕੋਈ ਪਿਆਰ ਮੁਹੱਬਤ ਆ
ਜੇ ਜਦੋਂ ਬੰਦਾ ਆਪਣੇ ਕੋਲ ਆਊ, ਹਾਂ,
ਹਾਂਜੀ ਹਾਂ, ਕੋਈ ਚੱਕਰ
ਸਾਰਾ ਕੁਝ।
ਪੰਜ ਚਾਰ ਹਜ਼ਾਰ ਦਾ ਜਿਹੋ ਜਿਹਾ ਹੋਊ ਉਹਦਾ ਮਾਣ ਤਾਣ ਕਰਕੇ ਤੋਰਾਂਗੇ।
ਨਹੀਂ, ਜਿਵੇਂ ਬੰਦੇ ਦਾ ਲਿਹਾਜ਼ ਹੋਊ ਆਪਾਂ ਕਰ ਲਾਂਗੇ।
ਤੇ ਮਿੱਤਰੋ, ਗੱਲ ਇੱਕ ਇਹ ਵੀ ਆ ਵੀ ਜਿਹੜਾ ਘੋੜੀਆਂ ਰੱਖੀਆਂ ਨੇ ਹਨਾ, ਕੋਈ ਫੀਸ ਲਈ ਜਾਂ ਪੈਸਾ ਕਮਾਉਣ ਲਈ ਨਹੀਂ ਰੱਖੀਆਂ, ਮਤਲਬ ਜ਼ਿਆਦਾਤਰ ਸ਼ੌਂਕ ਲਈ ਨੇ।
ਫੀਸ ਇਕੱਤੀ ਹਜ਼ਾਰ ਆ।
ਹਾਂਜੀ ਹਾਂਜੀ,
ਚਲੋ ਹੂੰ ਠੀਕ ਆ।
ਆਪਾਂ ਬਸ਼ੇਰਾ ਲਿਆਉਣੇ ਆ ਕੱਢ ਕੇ, ਉਦੋਂ ਦਿਖਾਉਣੇ ਆ, ਫਿਰ ਕਰਦੇ ਆ ਗੱਲ।
ਇਹਦਾ ਬਸ਼ੇਰਾ?
ਇਹਦਾ ਹਾਂ
ਇਹਦਾ ਬਸ਼ੇਰਾ,
ਹਾਂ, ਜਿਹੜਾ ਆਪਾਂ ਸਟੱਡ ਫਾਰਮ ਲਈ ਛੱਡਣਾਗਾ,
ਚੌਥਾ ਸਟਾਲੀਅਨ।
ਹਾਂ, ਜਿਹੜਾ ਸਟੱਡ ਸਰਵਿਸ ਲਈ ਆਪਾਂ ਉਹ ਕਰਨਾ, ਓਪਨ ਕਰਨਾ।
ਹਾਂ, ਬਾਕੀ ਘੋੜੀ ਦਿਖਾ ਦਿਓ।
ਉਹ ਮਤਲਬ ਜਿਹੜਾ ਉਹ ਛੱਡਣਾ ਓਪਨ ਕਰਨਾਗਾ ਘੋੜੀਆਂ ਕ੍ਰਾਸ ਕਰਾਉਣ।
ਹਾਂ, ਇਹਨੂੰ ਮੈਂ ਛੱਡ ਕੇ ਆਉਣਾ, ਉਹ ਮੈਂ ਲਿਆਉਣਾ ਕੱਢ ਕੇ।
ਹਾਂ ਬਾਈ, ਹਾਂ
ਕਿਆ ਬਾਤ ਆ। ਘੋੜੀ ਦਾ ਤੋਰਾ ਤੋਰਾ ਦੇਖੋ ਮਿੱਤਰੋ, ਤੇ ਇਹਦਾ ਬੱਚਾ ਗਾ ਉਹ ਬਈ?
ਇਹਦਾ ਬੱਚਾ ਬਾਈ।
ਹੂੰ।
ਇਹਦਾ ਤੁਹਾਨੂੰ ਦੱਸਿਆ ਨਾ ਵੀ ਚਾਰ ਵਛੇਰੀ ਦਿੱਤੇ ਆ, ਚੌਥਾ ਵਛੇਰਾ ਆਪਣੇ ਘਰੇ ਖੜਾ ਕਾਲੇ ਕੰਡ ਦਾ, ਆਪਾਂ ਲਿਆਉਣਾ ਕੱਢ ਕੇ।
ਜੀ। ਦਿਖਾਓ ਬਈ, ਉਹ ਵੀ ਕਰਾਓ ਸ਼ੌਂਕ। ਆ ਵੀ ਕਰੋ ਮਿੱਤਰੋ ਸ਼ੌਂਕ। ਹੁਣ ਤੈਨੂੰ ਬੱਚੇ ਦਾ ਸ਼ੌਂਕ ਕਰਾਉਣੇ ਆਪਾਂ। ਤੇ ਆਪਾਂ ਘੋੜੇ ਦੀ ਤੁਹਾਨੂੰ ਗੱਲ ਕਰਨੀ ਆ, ਉਹਦੇ ਕੋਲੇ ਘੋੜੀ ਆਈ ਆ ਇੱਕ ਕ੍ਰੋਸ ਹੋਣ ਲਈ, ਤੇ ਤੁਹਾਨੂੰ ਉਹਦਾ ਵੀ ਸ਼ੌਂਕ ਕਰਾਉਣੇ ਆ। ਫਿਰ ਘੋੜਾ ਤੁਹਾਨੂੰ ਕਰਾਈਏ ਸ਼ੌਂਕ, ਤੇ ਹੁਣ ਅਸੀਂ ਆਪਾਂ ਘੋੜੇ ਦੀ ਜਾਣਕਾਰੀ ਦਿੰਨੇ ਆ ਤੁਹਾਨੂੰ ਸਾਰੀ।
ਫਿਰ ਤੁਰ ਤੁਰ ਤੁਰ
ਤੇ ਇਹ ਤੋਂ ਪਹਿਲਾਂ ਆਪਾਂ ਦੱਸ ਦਈਏ ਹੁਣ ਆਈ ਆ, ਤੇ ਆਪਾਂ ਦੇਖਦੇ ਆ ਗੱਲਬਾਤ, ਬਾਕੀ ਤੁਹਾਨੂੰ ਸਾਰਾ ਲਾਈਵ ਕਰਾਉਣਾ। ਲੈ ਵੀ ਮਿੱਤਰੋ, ਘੋੜੇ ਦਾ ਤੋਰਾ ਦੇਖੋ ਯਾਰ ਸੱਜਣੋ। ਆਪਾਂ ਨੂੰ ਜਿੰਨਾ ਕੁ ਸ਼ੌਂਕ ਆ ਘੋੜੀਆਂ ਦਾ ਨੌਲੇਜ ਆ, ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਘੋੜਿਆਂ ਦੀ ਵੀਡੀਓ ਵੀ ਤੁਹਾਨੂੰ ਦਿਖਾਇਆ ਕਰਾਂਗੇ, ਸ਼ੌਂਕ ਕਰਾਇਆ ਕਰਾਂਗੇ। ਥੋੜੀ ਜਿਹੀ ਨੌਲੇਜ ਜ਼ਰੂਰ ਘੱਟ ਆਪਾਂ ਨੂੰ ਘੋੜਿਆਂ ਬਾਰੇ ਮੇਰੇ ਮੇਰਾ ਵੀਰ, ਪਰ ਘੋੜੇ ਦਾ ਤੋਰਾ ਤੁਹਾਨੂੰ ਦੱਸਦਾ ਵੀ ਹਾਂ ਹੈ ਗੱਲਬਾਤ ਸੱਜਣੋ। ਲੈ ਵੀ ਮੋੜੇ ਨੂੰ ਘੋੜੇ ਨੂੰ ਕਰਾਂ ਇੱਧਰ ਨੂੰ ਸੱਜਣਾ, ਕਰਾਈਏ ਸ਼ੌਂਕ। ਲੈ ਵੀ ਕਿਆ ਬਾਤ ਹੈ, ਦੇਖ ਚਾਲ ਸੁਨੱਖਾ ਆ, ਕਿਆ ਬਾਤ ਹੈ ਯਾਰ, ਘੋੜਾ ਸੋਹਣਾ ਵੀ ਬੜਾ ਗਾ। ਤੇ ਬਰੀਡ ਲਈ ਬਾਈਆਂ ਨੇ ਕੱਢਿਆ ਇਹ। ਆਪਾਂ ਬਸ ਸਾਰੀ ਜਾਣਨਾ ਜਾਣਕਾਰੀ ਜਿੰਨੀ ਵੀ ਹੈਗੀ ਆ ਬਾਈਆਂ ਨਾਲ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ ਹੁਣੀ।
ਸਾਈਡ ਤੇ ਹੋ ਕੇ ਕਰ ਲਓ।
ਅੱਛਾ ਤੇ ਬਾਈ ਘੋੜਾ ਯਾਰ ਨੇ ਕਿ ਮੈਂ ਸੁਨੱਖਾ ਬਹੁਤ ਆ ਹਨਾ?
ਹਾਂ ਵੀਰੇ, ਕਾਲੇ ਕੰਟ ਦਾ ਡਾਇਰੈਕਟ ਬੱਚਾ ਇਹ।
ਹਾਂ, ਕੱਦ ਕਾਠ ਮੈਨੂੰ ਉਹਦਾ ਕਿੰਨਾ ਕੱਦ ਕਾਠ ਇਹਦਾ?
ਇਹਦਾ ਪੈਂਹਠ ਤੋਂ ਵੀਰੇ ਮਾੜਾ ਮੋਟਾ ਉੱਪਰ ਭਾਵੇਂ ਹੋਵੇ।
ਪੈਂਹਠ ਪਲੱਸ ਹੋ ਗਿਆ ਬਾਈ ਇਹ।
ਹਾਂ, ਪੈਂਹਠ ਇੰਚ ਹੋ ਗਿਆ।
ਹਾਂਜੀ ਹਾਂ,
ਹਾਂ, ਉੱਪਰ ਹੋਵੇ।
ਓਕੇ। ਕਿ ਹੂੰ
ਇਹਦੀ ਬਾੜ ਦੀ ਤਾਂ ਇਹਦੀ ਮਾਈ ਆ, ਤੇ ਕਾਲਾ ਕਾਂਟਾ ਆਪ ਪੈਂਹਠ ਦਾ ਹੈਗਾ।
ਹਾਂ।
ਹਾਈਟ
ਅੱਛਾ ਤੇ ਫਿਰ ਇਹ ਹੁਣ ਮੰਨ ਕੇ ਚੱਲ ਆਪਾਂ ਛੱਡਣ ਲੱਗ ਗਏ ਇਹਨੂੰ।
ਹਾਂ ਬਾਈ, ਸਰਵਿਸ ਲਈ ਓਪਨ।
ਠੀਕ ਹੈ। ਤੇ ਰਿਜ਼ਲਟ ਫਿਰ ਕਿੱਦਾਂ ਆਇਆ ਇਹਦਾ ਕੋਈ ਬੱਚਿਆਂ ਬੱਚਿਆਂ ਦਾ ਕਹਾ?
ਬੱਚਾ ਤਾਂ ਹੈ ਵੀਰੇ, ਤਿੰਨ ਘੋੜੀਆਂ ਮੇਟ ਹੋਣੀਆਂ, ਤੀਜੀ ਹੋਣੀ ਹੈ ਤਾਂ ਮੈਨੂੰ ਲੱਗਦਾ ਨਹੀਂ ਹਨਾ, ਤੀਜੀ ਹੋਣੀ ਆ ਨਾ।
ਹਾਂ
ਤੀਜੀ ਘੋੜੀ ਮੇਟ ਕਰਨੀ ਆ, ਰਿਜ਼ਲਟ ਆਉਣਗੇ।
ਹਾਂ ਜੀ, ਇਹਦੇ ਇਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਆਪਾਂ ਨੂੰ ਜ਼ਰੂਰ ਦਿਓ।
ਇਹ ਸ਼ੁਰੂ ਕੀਤਾ ਆਪਾਂ ਨਾ, ਹਜੇ ਛੱਡਣਾ ਆਪਾਂ। ਇਹ ਬਾਈ ਹੈਗਾ ਡਾਇਰੈਕਟ ਕਾਲੇ ਕਾਂਟੇ ਦਾ, ਦੋ ਦੰਦ ਹੋਣ ਹੋਇਆ।
ਹੂੰ, ਇਹਦਾ ਬਾਪ ਬੰਨਿਓ ਕਾਲੇ ਕੰਡ ਦਾ ਡਾਇਰੈਕਟ।
ਹਾਂ ਬਾਈ, ਦੋ ਦੰਦ ਹੋਣ ਹੋਇਆ ਤੇ ਸਤਾਰਾਂ ਮਾਰਚ ਨੂੰ ਤਿੰਨ ਸਾਲ ਦਾ ਹੋਣਾ ਇਹਨੇ।
ਠੀਕ ਆ। ਹੂੰ ਜੀ, ਠੀਕ ਆ।
ਹਾਂ ਬਾਈ,
ਨਾ।
ਅੱਛਾ ਤੇ ਇੱਕ ਬਈ ਐ ਮੈਂ ਤੁਹਾਨੂੰ
ਇਹ ਜਿਹੜੀ ਪਹਿਲਾਂ ਆਪਾਂ ਘੋੜੀ ਦਿਖਾਈ ਆ, ਉਹ ਇਹਦੀ ਮਾਂ।
ਜਿਹੜੀ ਘੋੜੀ ਆਪਾਂ ਪਹਿਲਾਂ ਵੀਡੀਓ 'ਚ ਮਿੱਤਰੋ ਦਿਖਾਈ ਹੈ, ਇਹਦੀ ਮਾਂ ਗੀ ਤੇ ਇਹਦਾ ਬਾਪ ਕਾਲਾ ਕਾਂਟਾ, ਡਾਇਰੈਕਟ ਆ ਕਾਲੇ ਕਾਂਟੇ ਦਾ।
ਹਾਂ, ਇਹਦਾ ਕਾਲਾ ਡਾਇਰੈਕਟ ਕਾਲਾ ਕਾਂਟਾ।
ਕਾਲੇ ਕਾਂਟੇ ਘੋੜੇ ਦਾ ਬਈ ਵੱਡਾ ਨਾਂ ਗਾ ਪੰਜਾਬ ਦੇ ਵਿੱਚ, ਮੈਂ ਕਹਣਾ ਵੀ ਆਲ ਇੰਡੀਆ 'ਚ ਹੀ ਵਧੀਆ ਨਾਂ ਘੋੜੇ ਦਾ ਉਹਦਾ, ਸਾਰੇ ਘੋੜੇ ਨੂੰ ਜਾਣਦੇ ਹੀ ਆ।
ਹਾਂਜੀ ਬਾਈ,
ਤੇ ਉਹਦਾ ਡਾਇਰੈਕਟ ਬੱਚਾ ਗਾ ਇਹ। ਤੇ ਬਾਈਆਂ ਨੇ ਸਟੱਡ ਲਈ ਓਪਨ ਕਰਤਾ ਹੈ, ਘੋੜੀਆਂ ਮੀਟ ਕਰਾਉਣ ਲਈ ਸਾਰੇ ਸੰਪਰਕ ਵੀ ਕਰ ਸਕਦੇ ਹੋ। ਤੇ ਬਾਕੀ ਬਾਈ ਜਿਵੇਂ ਹੁਣ ਆਪਾਂ ਜ਼ਿਮੀਂਦਾਰ ਬੰਦਿਆਂ ਨੂੰ ਸ਼ੌਂਕ ਬਹੁਤ ਨਵੇਂ ਬੰਦਿਆਂ ਨੂੰ ਪੈ ਗਿਆ ਘੋੜੀਆਂ ਦਾ।
ਹਾਂਜੀ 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 ਬਾਈ,
ਅੱਛਾ ਇੱਕ ਲੋਕਾਂ ਨੂੰ ਥੋੜਾ ਜਿਹਾ ਵਹਿਮ ਵੀ ਆ ਵੀ ਘੋੜੀ ਗਰੀਬ ਬੰਦਾ ਨਹੀਂ ਰੱਖ ਸਕਦਾ, ਵੀ ਤਕੜੇ ਬੰਦੇ।
ਹਾਂਜੀ।
ਅੱਛਾ ਕਿੰਨਾ ਕੁ ਖਰਚਾ ਆਉਂਦਾ, ਕਿੰਨੀ ਕੁ ਇਹਦੀ ਸਾਂਭ ਸੰਭਾਲਾ, ਸਿਆਲਾਂ ਦੀ ਕੀ ਖੁਰਾਕ ਹੈ ਇਹਦੀ, ਕੀ ਕੇਅਰ ਕਰਨੀ ਪੈਂਦੀ ਹੈ?
ਨਾਰਮਲ ਡਾਈਟ ਆ ਬਾਈ, ਕੋਈ ਜ਼ਿਆਦਾ ਆਪਾਂ ਇਹਨੂੰ ਕੋਈ ਇਹ ਨਹੀਂ ਪਾਉਂਦੇ ਵੀ ਬਾਹਲੀ ਮਹਿੰਗੀ ਖੁਰਾਕ ਪੈਂਦੀ।
ਜੀ
ਜਿਹੜੀ ਆਪਣੇ ਘਰੇ ਆਮ ਖੁਰਾਕ ਆ, ਜਮੀ ਹੋ ਗਈ, ਜੌਂ ਹੋ ਗਏ, ਛੋਲੇ ਹੋ ਗਏ, ਉਹ ਪੈਂਦੇ ਆ।
ਜੀ, ਹਾਂ ਹਾਂ, ਨਾਰਮਲ।
ਸਾਨ ਤੂੜੀ ਸਾਣ ਕੇ ਪਈ ਦੀ ਆ ਬਾਈ।
ਠੀਕ ਹੈ। ਇਹ ਸਿਆਲਾਂ ਦੀ ਖੁਰਾਕ ਆ।
ਹਾਂ ਵੀ ਇਹ ਸਿਆਲਾਂ ਦੀ ਹੋ।
ਅੱਛਾ ਗਰਮੀਆਂ ਦੀ ਖੁਰਾਕ ਦਾ ਫਿਰ ਫਰਕ?
ਗਰਮੀਆਂ 'ਚ ਮਤਲਬ ਜਮੀ, ਸਿਆਲਾਂ 'ਚ ਜਮੀ, ਜੋ ਗਰਮੀਆਂ 'ਚ ਆਪਾਂ ਜੌਂ ਪਾ ਸਕਦੇ ਆ, ਠੰਡੇ ਹੁੰਦੇ ਆ।
ਹੂੰ ਜੀ,
ਬਾਕੀ ਛੋਲੇ ਸਾਲ ਇਹਨਾਂ ਨੂੰ ਚੱਲਦੇ ਹੀ ਰਹਿੰਦੇ ਆ ਹਰ ਵਕਤ।
ਸਹੀ ਗੱਲ ਆ।
ਹਾਂ, ਹੁਣ ਫੀਡਾਂ ਬਹੁਤ ਚੱਲੀਆਂ ਨੇ, ਮਤਲਬ ਲੋਕ ਉਹ ਪਾਈ ਜਾਂਦੇ ਨੇ।
ਹੂੰ, ਉਹ ਸਹੀ ਨਹੀਂ, ਫੀਡਾਂ ਨਾਲੋਂ ਜਿਹੜੀ ਆਪਾਂ ਬਾਹਰ ਫੀਡ ਮਿਲਦੀ ਆ, ਆਪਾਂ ਪੈਕਿੰਗ ਦੀ ਲੈਂਦੇ ਆ, ਉਹ ਤੇ ਉਹਦੇ ਨਾਲੋਂ ਜੇ ਘਰ ਦੀ ਖੁਰਾਕ
ਘਰ ਦਾ ਦਾਣਾ ਬੈਸਟ ਆ ਬਾਈ, ਘਰ ਦਾ ਦਾਣਾ ਬੈਸਟ ਆ। ਹਾਂ ਹਾਂ, ਘਰ ਦਾ ਦਾਣਾ ਸੌ ਗੁਣੇ ਵਧੀਆ ਵੀਰੇ,
ਠੀਕ ਹੈ। ਅੱਛਾ ਤੇ
ਜੇ ਤੁਹਾਨੂੰ ਨੌਲੇਜ ਹੈਗੀ ਯਾਰ, ਹੱਥੀਂ ਬਣਵਾਉਂਦੇ ਹੋ ਤਾਂ ਵਧੀਆ, ਆਪਦੇ ਹੱਥ ਨਾਲ ਬਣਿਆ।
ਆਪਦੇ ਹੱਥ ਦਾ ਪੂਰਾ ਵਧੀਆ।
ਜੀ ਓਕੇ। ਤੇ ਪੈਂਹਠ ਇੰਚ ਕੱਦ ਹੋ ਗਿਆ ਮਿੱਤਰੋ ਘੋੜੇ ਦਾ ਹੈ।
ਹਾਂਜੀ ਵੀਰੇ। ਹਾਂ ਬਾਈ,
ਤੇ ਬਈ ਐ ਮੰਨ ਕੇ ਚੱਲੋ ਵੀ ਟੌਪ ਦੀ ਬਰੀਡ ਦਾ ਗਾਹਾਂ ਬੱਚਾ ਹੈਗਾ ਇਹ। ਇਹਦਾ ਬਾਪ ਦਾ ਨਾਂ ਰਿਹਾ ਦੁਨੀਆ ਦੇ ਵਿੱਚ, ਨਾਂ ਹੈ ਫੁੱਲ ਨਾਂ ਹੈਗਾ ਕਾਲੇ ਕਾਂਟੇ ਦਾ, ਤੇ ਉਹਦਾ ਗਾਹਾਂ ਡਾਇਰੈਕਟ ਬੱਚਾ ਤੇ ਮਾਂ ਉਸ ਨੂੰ ਪਹਿਲਾਂ ਵੀਡੀਓ 'ਚ ਦਿਖਾਤੀ। ਤੇ ਘੋੜੇ ਦਾ ਸ਼ੌਂਕ ਕਰੋ ਯਾਰ ਬਈ, ਕਿਆ ਬਾਤ ਹੀ ਹੈ। ਤੇ ਆਪਾਂ ਫੁੱਲ ਵੀਡੀਓ ਲੈ ਕੇ ਆਵਾਂਗੇ ਇੱਕ ਦਿਨ, ਥੋੜਾ ਜਿਹਾ ਸਮਾਂ ਯਾਦ ਘੱਟ ਦਿੱਤੀ, ਆਪਾਂ ਘੋੜਿਆਂ ਦੇ ਤੌਰ ਤੇ ਫੁੱਲ ਵੀਡੀਓ ਲੈ ਕੇ ਆਵਾਂਗੇ। ਘੋੜਿਆਂ ਦੇ ਕੰਨ ਕੁੰਨ ਦੇਖੋ, ਮੂੰਹ ਮਾ ਸ਼ੌਂਕ ਕਰੋ ਸਮਾਰ ਕੇ ਘੋੜੇ ਦਾ, ਕੋਈ ਕਸਰ ਨਹੀਂ ਹੈਗੀ ਕਿਸੇ ਪਾਸੇ। ਖੜਾਵਾ ਦੇਖੋ ਯਾਰ।
ਬਸ ਉਦੋਂ।
ਬਈ ਇੱਕ ਮੈਂ ਗੱਲ ਹੋਰ ਪੁੱਛਦਾ, ਜਿਵੇਂ ਘੋੜੇ ਦਾ ਕੱਦ ਕਾਠ ਆ ਸੁਨੱਖਾ, ਫਿਰ ਆਪਾਂ ਸ਼ੋਆਂ ਤੇ ਕਿਉਂ ਨਹੀਂ ਪਾਇਆ ਇਹਨੂੰ?
ਹਾਂਜੀ ਬਾਈ।
ਪਾਇਆ
ਬਾਈ ਆਪਾਂ ਮਿਲਕ ਤੇ ਕੈਟਾਗਰੀ ਚ ਪਾਇਆ, ਮਿਲਕ ਟੀ ਦੀ ਕੈਟਾਗਰੀ ਚ ਤਿੰਨ ਸੌ ਆਪਾਂ ਵਿਨ ਕੀਤੇ ਨੇ ਪਿਛਲੇ ਸਾਲ।
ਓਕੇ, ਪਾ ਕਿੱਥੇ ਕਿੱਥੇ ਬਈ?
ਆਪਾਂ ਇੱਕ ਕੀ ਜਿੱਤੇ ਹੈਗੇ ਇੱਥੇ ਜਗਰਾਉਂ ਹੋਇਆ ਸੀਗਾ ਜੀ ਇੱਕ ਪਿਛਲੇ ਸਾਲ ਹੀ।
ਜਗਰਾਉਂ ਕਿਹੜੇ ਸੰਨ ਦੀ ਗੱਲ ਹੈ?
ਪਿਛਲੇ ਸਾਲ।
ਪੱਚੀ ਚ, ਚੌਵੀ ਚ, ਚੌਵੀ ਚ, ਪੱਚੀ ਚ।
ਹਾਂ ਹਾਂ, ਪੱਚੀ ਚ ਪੱਚੀ ਚ ਪੱਚੀ ਚ ਮਾਰਚ ਚ ਸੀਗਾ ਸ਼ਾਇਦ।
ਜੀ ਜੀ
ਇੱਕ ਅੰਪਾਇਰ ਹਾਰਸ ਸ਼ੋਅ ਹੋਇਆ ਸੀਗਾ ਇੱਥੇ ਆਪਣੇ ਲੁਧਿਆਣੇ, ਉੱਥੋਂ ਜਿੱਤੇ ਆ।
ਜੀ।
ਇੱਕ ਖੇੜੀ ਵਾਲੇ ਬਾਬੇ ਨੇ ਕਰਾਇਆ ਸੀਗਾ ਜੰਡਾਲੀ,
ਹਾਂ, ਖੇੜੀ ਵਾਲੇ ਬਾਬਾ ਇੱਕ ਭੋਗੀਪੁਰ ਕਰਾਉਂਦਾ ਹੁੰਦਾ ਉਹ ਜੰਡਾਲੀ।
ਨਹੀਂ ਜੰਡਾਲੀ ਜੰਡਾਲੀ।
ਅੱਛਾ, ਉਦੋਂ ਫਿਰ ਇਹ ਕਿਵੇਂ ਕਿਵੇਂ ਨੰਬਰ ਤੇ ਘੋੜਾ ਆਇਆ ਫਿਰ?
ਵੀਰੇ ਆਪਣੀਆਂ ਤਿੰਨ ਪੋਜੀਸ਼ਨਾਂ ਸੀਗੀਆਂ, ਮੋ ਜਗਰਾਉਂ ਆਪਾਂ ਨੂੰ ਤੀਜੀ ਮਿਲ ਗਈ ਸੀਗੀ।
ਜੀ। ਹੂੰ,
ਨਹੀਂ, ਮੈਨੂੰ ਨਹੀਂ ਪਤਾ।
ਫਿਰ ਜਿਵੇਂ ਜਿਵੇਂ ਜੱਜਾਂ ਦੇ ਹਿਸਾਬ ਨਾਲ ਅੱਡੋ ਅੱਡ ਆਪਾਂ ਜਾਂਦੀ ਤਿੰਨ ਪੋਜੀਸ਼ਨਾਂ ਤੇ ਵਿਨ, ਤਿੰਨ ਹੀ ਸੋ ਪਾਇਆ, ਤਿੰਨਾਂ ਦੀ ਆਪਣੀ ਪੋਜੀਸ਼ਨ ਆਈ।
ਸਹੀ ਗੱਲ, ਸਹੀ ਆ।
ਹੁਣ ਆਪਾਂ ਇਹਨੂੰ ਟੂ ਟੀਥ ਕੈਟਾਗਰੀ ਦੇ ਵਿੱਚ ਐਂਟਰ ਕਰਾਂਗੇ, ਐਕਤੀ ਸੋ
ਹੂੰ
ਪਾਉਣਾ ਐ- ਐਤਕੀ ਨਹੀਂ ਪਾਇਆ ਹੁਣ,
ਲੜਾਵਾਂਗੇ,
ਜੀ।
ਦੁੱਗਾ ਹੋ ਗਿਆ ਇਹ, ਦੋ ਦੰਦ ਹੋ ਗਿਆ
ਹੁਣ ਸ਼ੁਰੂ ਕਰਾਂਗੇ।
ਹਾਂ, ਹੁਣ ਇਹ ਦੋ ਦੰਦ ਹੋ ਗਿਆ।
ਹੁਣ, ਦੋ ਦੰਦ ਚ ਪਾਵਾਂ।
ਹਾਂ ਬਾਈ,
ਠੀਕ ਆ, ਇਹ ਹੁਣ ਦੋ ਦੰਦ ਵਾਲਾ ਸ਼ੋਅ ਚ ਆਪਾਂ ਲੈ ਕੇ ਜਾ ਸਕਦੇ ਇਹਨੂੰ?
ਹਾਂ ਬਾਈ, ਹਾਂ
ਹਾਂ ਹਾਂ, ਦੋ ਦੰਦ ਚ ਹੀ ਪਊ ਹੁਣ ਇਹ।
ਹੂੰ
ਪਹਿਲਾਂ ਤਾਂ ਬੱਚਾ ਛੋਟਾ ਸੀ ਨਾ, ਇਹ ਦੁੱਧ ਦੰਦ ਸੀ, ਹੁਣ ਦੁੱਗਾ ਦੋ ਦੰਦ।
ਹੂੰ। ਅੱਛਾ, ਜਦੋਂ ਆਪਾਂ ਫਿਰ ਸ਼ੋਆਂ ਤੇ ਲੈ ਕੇ ਜਾਣਾ ਬਾਈ, ਜਿਵੇਂ ਆਪਾਂ ਬਰੀਡ ਕਰਾਉਣੇ ਆ, ਇਹ ਘੋੜੇ ਤੋਂ ਆਪਾਂ ਬਰੀਡ ਕਰਾਉਣੇ, ਇਹਨੂੰ ਸ਼ੋਆਂ ਤੇ ਵੀ ਲੈ ਕੇ ਜਾਣਾ, ਇਹ ਕੋਈ ਫਰਕ ਤਾਂ ਨਹੀਂ ਪੈਂਦਾ ਇਹ ਚੀਜ਼ਾਂ ਦਾ?
ਹਾਂਜੀ ਬਾਈ। ਨਹੀਂ ਬਾਈ, ਏਜ ਹੁੰਦੀ ਹੈ ਨਾ, ਆਪਾਂ ਹੁਣ ਘੋੜੀ ਓਪਨੀ ਹੈ ਤਿੰਨ ਸਾਲ ਬਾਅਦ ਕੀਤਾ।
ਜੀ।
ਕੋਈ ਲੋਕਾਂ ਦੀ ਅੱਡੋ ਅੱਡ ਸਮਝ ਆ ਗਈ, ਜਿਵੇਂ ਪੁਰਾਣੇ ਬਰੀਡਰ ਆ ਉਹ ਛੱਡੀ ਵੀ ਜਾਂਦੇ ਆ ਬਾਈ। ਆਪਾਂ ਜਾਂਦੀ ਉਹਨੂੰ ਤਿੰਨ ਸਾਲ ਕਰਕੇ ਰੈਡੀ ਕਰਕੇ ਫਿਰ ਸ਼ੁਰੂ।
ਹਾਂਜੀ, ਮੈਂ ਇਹ ਸਵਾਲ ਤੋਂ ਤਾਈਓ ਪੁੱਛਿਆ ਵੀ ਲੋਕ ਜ਼ਿਆਦਾਤਰ ਇਹ ਗੱਲਾਂ, ਜਿੰਨੀ ਕਿ ਮੈਨੂੰ ਨੌਲੇਜ ਆ ਥੋੜੀ ਜਿਹੀ ਘੋੜਿਆਂ ਬਾਰੇ ਆਪਾਂ ਨੂੰ ਮਿੱਤਰੋ ਘੱਟ ਨੌਲੇਜ ਆ।
ਹਾਂ ਬਾਈ, ਹਾਂ
ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਕਬੂਤਰਾਂ ਦੇ ਨਾਲ ਘੋੜਿਆਂ ਦੀ ਵੀ, ਕੁੱਤਿਆਂ ਦੇ ਦੌੜਾਂ ਦੇ ਮਾਹਰ ਵੀ, ਤੇ ਜਿੰਨੇ ਬਲਦਾਂ ਬੁਲਦਾਂ ਦੇ ਸ਼ੌਂਕੀ ਆ ਸਾਰਿਆਂ ਦੀ ਆਪਾਂ ਤੁਹਾਡੇ ਨਾਲ ਰੂਬ ਰੂਬ ਕਰਿਆ ਕਰਾਂਗੇ। ਆਪਾਂ ਸ਼ੌਂਕ ਖਾਤਰੀ ਫਿਰਦੇ ਆ ਇੱਥੇ, ਕੋਈ ਪੈਸੇ ਖਾਤਰ ਨਹੀਂ। ਤੇ ਮਿੱਤਰੋ ਘੋੜੇ ਦਾ ਸ਼ੌਂਕ ਖੜਾਵਾ ਦੇਖੋ, ਤੁਹਾਨੂੰ ਪਤਾ ਲੱਗਦਾ ਨਾ ਵੀ ਘੋੜਾ ਹੈਗਾ, ਤੇ ਕਰੋ ਸ਼ੌਂਕ। ਕਿਆ ਬਾਤ ਹੈ ਬਈ, ਸਹੀ ਗੱਲ ਆ ਬਈ। ਤੇ ਹੋਰ ਇਹਦੇ ਬਾਰੇ ਕੋਈ ਖੂਬੀ ਘੋੜੇ ਬਾਰੇ ਬਈ?
ਖੂਬੀ ਆ ਬਸ ਤੁਹਾਡੇ ਸਾਹਮਣੇ ਹੀ ਖੜਾ ਬਾਈ, ਦੇਖੋ
ਰਿਜ਼ਲਟ ਆਉਣ ਦੇ ਵੀਰੇ, ਇਹ ਦੇਖਦੇ ਆ।
ਹੂੰ, ਖੜਾਵਾ ਤਾਂ
ਰਿਜ਼ਲਟ ਤੋਂ ਬਾਅਦ ਹੀ ਖੂਬੀ ਆਉਂਦੀ ਆ ਹਰੇਕ ਦਾ ਨਾ, ਵਧੀਆ ਹੀ ਹੁੰਦਾ ਜਾਨਵਰ।
ਹਾਂ, ਹੁਣ ਤਿੰਨ ਘੋੜੀਆਂ ਤਾਂ ਹੁਣ ਮੀਟ ਹੋ ਗਈਆਂ ਹਾਲੇ ਤੱਕ, ਉਹਨਾਂ ਦਾ ਰਿਜ਼ਲਟ ਹਲੇ ਮਤਲਬ
ਹਾਂ ਬਾਈ ਹਾਂ,
ਗੱਬਣ ਨੇ ਦੋ ਤਾਂ, ਤੀਜੀ ਆ ਗਈ।
ਗੱਬਨ ਨੇ ਦੋ ਤਾਂ, ਤੀਜੀ ਅੱਜ ਇਹ ਆਈ ਹੈ, ਇਹਨੂੰ ਮੇਟ ਕਰਾਉਣੇ ਆ ਹੁਣ ਆਪਾਂ।
ਤੀਜੇ। ਹੂੰ, ਸਹੀ ਗੱਲ ਆ, ਦੋ ਗੱਭਣ ਨੇ, ਉਹਨਾਂ ਦਾ ਗਾਹਾਂ ਰਿਜ਼ਲਟ ਤੇ ਫਿਰ ਤੁਹਾਡੇ ਸਾਹਮਣੇ ਵੀ ਆ। ਰਹੀ ਗੱਲ ਮਿੱਤਰੋ ਫੀਸ ਦੀ, ਫੀਸ ਬਾਈ ਉਹਨਾਂ ਨੇ ਇਕੱਤੀ ਹਜ਼ਾਰ ਫੀਸ ਰੱਖੀ ਆ।
ਬਹੁਤ ਜੈਨੂਅਨ ਫੀਸ ਰੱਖੀ ਆ, ਕੋਈ ਗੱਲ ਨਹੀਂ, ਜਿਵੇਂ ਦੂਰ ਨੇੜੇ
ਹੂੰ, ਜੇ ਕੋਈ ਬਾਈ ਲੋੜ, ਜੇ ਕੋਈ ਆਪਣਾ ਜ਼ਿਮੀਂਦਾਰ, ਜੱਟ ਜ਼ਿਮੀਂਦਾਰ ਜਿਹੜਾ ਸ਼ੌਂਕ ਲਈ ਘਰੇ ਘੋੜੀਆਂ ਰੱਖਦਾ, ਉਹ ਆ ਜਾਂਦਾ।
ਆਪਾਂ ਫੁੱਲ ਮਾਣ ਤਾਣ ਕਰਾਂਗੇ ਵੀਰੇ, ਕੋਈ ਅਸੀਂ।
ਚਲੋ ਜਿਹੜੇ ਦਾ ਸਟੱਡ ਫਾਰਮ ਵਾਲਿਆਂ ਨੇ ਆਉਣਾ ਉਹਨਾਂ ਦੀ ਤਾਂ ਵੱਖਰੀ ਗੱਲ ਆ, ਜਿਵੇਂ ਕੋਈ ਆਮ
ਹਾਂ ਬਾਈ। ਇਕੱਤੀ ਹਜ਼ਾਰ ਨਾਰਮਲ ਫੀਸ ਆ, ਕੋਈ ਗੱਲ ਨਹੀਂ, ਆਪਾਂ ਇਹਦੇ ਚੋਂ ਵੀ ਰਿਆਇਤ ਕਰ ਦਾਂਗੇ ਜਿਵੇਂ ਦਾ ਬੰਦਾ ਹੋਊਗਾ।
ਜੇ ਕੋਈ ਆਮ ਨਾਰਮਲ ਗਰੀਬ ਬੰਦਾ ਆਉਂਦਾ ਯਾਰ।
ਹਾਂ, ਕੋਈ ਗੱਲ ਨਹੀਂ ਬਾਈ, ਜਿੰਨਾ ਖੁਸ਼ ਹੋ
ਹਾਂ,
ਕੋਈ ਗੱਲ ਨਹੀਂ, ਹੋਰ ਵੀ ਕਰ ਦਿਆਂਗੇ ਯਾਰ।
ਕੇ।
ਆਹ
ਹਾਂ,
ਵੈਰੀ ਗੁੱਡ ਬਾਈ।
ਘੋੜੀ ਵਧੀਆ ਬੰਦਾ ਲੈ ਕੇ ਆਉਂਦਾ ਨਾ, ਕੋਈ ਚੰਗੀ ਘੋੜੀ ਆਉਂਦੀ ਆ,
ਦੇਖੋ ਇਹ, ਹਾਂ
ਸੌਂਕ ਦਾ ਕੋਈ ਮੁੱਲ ਨਹੀਂ, ਨਵੇਂ ਮੁੰਡੇ ਰੱਖ ਰਹੇ ਆ, ਆਪਾਂ
ਸੋਹਣੀ ਹੋਵੇ ਘੋੜੀ।
ਹਾਂ,
ਉਹਨੂੰ ਬਰੀਡਿੰਗ ਲਈ ਆਪਾਂ ਉਹ ਕੀਤਾ
ਹਾਂ,
ਦੇਖੋ ਮਿੱਤਰੋ, ਗੱਲ ਇਹ ਆ ਬਈ ਬਾਈ ਹੁਣਾਂ ਨੇ ਮਤਲਬ ਸ਼ੌਂਕ ਲਈ ਹੋਈ ਘੋੜਿਆਂ ਦਾ ਉਹਨਾਂ ਦਾ ਜਿਹੜਾ ਵਿੱਚ ਸ਼ੌਂਕ ਵਧਾਇਆ ਆਪਦਾ, ਤੇ ਕੋਈ ਗਰੀਬ ਬੰਦਾ ਸ਼ੌਂਕ ਲਈ ਘੋੜੀਆਂ ਰੱਖਦਾ ਜਾਂ ਗੁੰਜਾਇਸ਼ ਨਹੀਂ ਹੈਗੀ ਇਕੱਤੀ ਹਜ਼ਾਰ ਦੀ, ਤਾਂ ਮਿੱਤਰੋ ਤੁਹਾਡਾ ਮਾਣ ਤਾਣ ਫੁੱਲ ਕਰਵਾ ਦਾਂਗੇ ਜਿੰਨਾ ਹੋ ਸਕਿਆ ਹਨਾ।
ਸਿਆਣਾ ਬਣੇ
ਤੇ ਭਰਾ ਹੁਣੀ ਕਹਿੰਦਾ ਵੀ ਉਹਨਾਂ ਮਾਣ ਉਨਾ ਹੀ ਕਰਾਂਗੇ ਵੀ ਸ਼ੌਂਕ ਵਧਣਾ ਚਾਹੀਦਾ।
ਜੇ ਤੈਨੂੰ ਫੋਨ ਕਰਕੇ ਆ ਜਾਣਾ, ਤੇਰੇ ਚੈਨਲ ਤੋਂ ਤੈਨੂੰ ਨਾਲ ਲੈ ਕੇ ਆ ਜਾਣਾ।
ਹਾਂ ਨਾ ਨਾ ਕੋਈ ਚੱਕਰ ਹੀ ਨਹੀਂ ਭਰਾ, ਆਪਣੇ ਡਾਇਰੈਕਟ ਆ ਜਾ ਸਕਦੇ ਆ, ਕੋਈ ਚੱਕਰ ਨਹੀਂ। ਤੇ ਘੋੜੀਆਂ ਲਈ ਛੱਡਤਾ ਤੇ ਤੋਰੋ ਬਾਈ ਚਾਹੀ ਤੋਰਾ ਦੇਖੋ ਵੀ ਘੋੜੇ ਦਾ ਯਾਰ। ਤੇ ਹੁਣ ਘੋੜੀ ਬਾਈ ਕੀ ਹੁਣ ਕੋਲੇ ਮੇਰੇ ਘੋੜੇ ਕੋਲੇ ਮੀਟ ਕਰਾਉਣ ਆਈ। ਇਹਦਾ ਨਾਂ ਕੀ ਰੱਖਿਆ ਬਾਈ ਫਿਰ ਘੋੜੇ ਦਾ?
ਬਈ। ਇਹਦਾ ਹੈਗਾ ਉਦਮ ਕਾਂਟਾ।
ਊਧਮ ਕਾਟਾ।
ਹਾਂ, ਆਪਣਾ ਪਿੰਡ ਹੈਗਾ ਜੌਲਾ, ਰਾਏਕੋਟ ਦੇ ਕੋਲ।
ਹਾਂਜੀ, ਆਪਣਾ ਨੰਬਰ ਬੋਲੋ ਬਾਈ ਇੱਕ ਵਾਰ।
ਨੰਬਰ ਸਾਡੇ ਹੈਗਾ ਅਠਾਨਵੇਂ ਇੱਕ ਸੌ ਛਪੰਜਾ ਅੱਸੀ ਚਾਰ ਸੌ ਉਨਾਨਵੇਂ, ਇਕਿਆਸੀ ਨੌ ਸੌ ਅਠਤਾਲੀ ਤੇ ਛੱਬੀ ਅੱਠ ਸੌ ਉਨਾਨਵੇਂ।
ਹਾਂਜੀ ਜੀ ਜੀ, ਠੀਕ ਹੈ, ਇੱਕ ਵਾਰ ਦੁਬਾਰੇ ਦੁਬਾਰੇ ਬੋਲ ਦਿਓ।
ਇਕਿਆਸੀ ਅਠਾਨਵੇਂ ਇੱਕ ਸੌ ਛਪੰਜਾ ਅੱਸੀ ਚਾਰ ਸੌ ਉਨਾਨਵੇਂ, ਇਕਿਆਸੀ ਨੌ ਸੌ ਅਠਤਾਲੀ ਛੱਬੀ ਅੱਠ ਸੌ ਉਨਾਨਵੇਂ।
ਜੀ ਜੀ, ਠੀਕ ਹੈ ਜੀ।
ਤੇ ਵੀਰੇ ਤੁਸੀਂ ਆਪਦਾ ਨੰਬਰ ਬੋਲਿਓ।
ਅਠਾਨਵੇਂ ਇੱਕ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਅੱਸੀ ਸੈਂਤੀ, ਜ਼ੀਰੋ ਅੱਸੀ ਸੈਂਤੀ।
ਜੀ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਅੱਸੀ
ਤੇ ਸਾਡੇ ਤਿੰਨੇ ਨੰਬਰ ਹਰ ਵਕਤ ਆਨ ਰਹਿੰਦੇ ਨੇ,
ਆ ਗਿਆ
ਜ਼ੀਰੋ ਅੱਸੀ ਸੈਂਤੀ।
ਜਿਹੜੇ ਤੇ ਮਰਜ਼ੀ ਲਾ ਲਓ।
ਤੇ ਮਿੱਤਰੋ ਇੱਕ ਗੱਲ ਤੁਹਾਡੇ ਨਾਲ ਵਾਅਦਾ ਰਿਹਾ, ਆਪਣੇ ਚੈਨਲ ਤੇ ਜਿਹੜਾ ਵੀ ਬੰਦਾ ਦੇਖ ਕੇ ਆਊਗਾ ਵੀਡੀਓ Shonki Pinda ale ਤੇ, ਉਹਦਾ ਫੁੱਲ ਮਾਨਤਾਨ ਆਪਣੇ ਬੰਨਿਓ ਕਰਵਾਵਾਂਗੇ। ਆਪਾਂ ਨੂੰ ਕੰਟੈਕਟ ਕਰ ਲੇ ਬੰਦਾ ਜਾਂ ਬਾਈ ਉਹਨਾਂ ਨੂੰ ਆ ਕੇ ਦੱਸ ਦੇ ਵੀ ਭਾਈ ਮੈਂ ਉਹ ਵੀਡੀਓ ਦੇਖ ਕੇ ਆਇਆ, ਤੇ ਮਾਨਤਾਨ ਆਪਾਂ ਫੁੱਲ ਕਰਵਾ ਦਾਂਗੇ।
ਇੱਕ ਗੇੜਾ ਦਵਾ ਦੇ।
ਚੈੱਕ ਕਰੋ ਸ਼ੌਂਕ, ਜਿਹੜਾ ਵੀ ਬੰਦਾ ਆਪਣੇ ਚੈਨਲ ਤੋਂ ਵੀਡੀਓ ਦੇਖ ਕੇ ਆਉਂਦਾ ਭਰਾ ਉਹਨਾਂ ਕੋਲੇ, ਇਹ ਆਪਣਾ ਵਾਅਦਾ ਰਿਹਾ। ਤੇ ਬਾਈ ਉਹਨਾਂ ਨੂੰ ਆ ਕੇ ਦੱਸਿਓ ਵੀ ਭਾਈ ਮੈਂ ਚੈਨਲ ਤੇ ਸ਼ੌਂਕੀ ਪਿੰਡ ਵਾਲੇ ਤੋਂ ਵੀਡੀਓ ਦੇਖ ਕੇ ਆਇਆ, ਤੇ ਫੁੱਲ ਮਾਨਤਾਨ ਜਿੰਨਾ ਹੋ ਸਕੇ ਉਹਨਾਂ ਕਰਨਗੇ। ਤੇ ਘੋੜੇ ਦਾ ਚਲਾਵਾ ਚਲੂਵਾ ਫੁੱਲ ਸੋਹਣਾ ਗਾ, ਪੈਰਾਂ ਪੂਰਾਂ ਦਾ ਪੂਰਾ ਵਧੀਆ, ਜਿਵੇਂ ਕੰਨ ਹੁੰਦੇ ਨੇ ਨਾ, ਦੇਖੋ ਕੰਨਾਂ ਕੁੰਨਾਂ ਦਾ ਸ਼ੌਂਕ ਕਰੋ, ਜਾਨਵਰ ਬਣਾਉਂਦਾ ਦਿਲ ਘੋੜਾ ਪੂਰੇ ਮਿੱਤਰੋ, ਕਿਆ ਬਾਤ ਆ ਬਈ। ਤੇ ਜਿਹੜੇ ਸੱਜਣਾ ਨੇ ਬਈ ਘੋੜਿਆਂ ਦਾ ਸ਼ੌਕੀਨ ਨੇ, ਮੀਟ ਕਰਾਉਣੀ ਆ ਘੋੜੀ ਤਾਂ ਆ ਸਕਦੇ ਆ ਪਿੰਡ ਜੌਲਾਂ ਤੇ ਨਿਗਮਾ ਖਿਆਲੀ ਨੂੰ ਭਰਾ ਨੂੰ ਆਪਣੇ ਨਾਲ ਕੰਟੈਕਟ ਕਰ ਲਓ, ਜੌਲਾਂ ਵਾਲੇ ਭਰਾ ਨਾਲ ਕੰਟੈਕਟ ਕਰ ਲਿਓ। ਦੇਖੋ ਘੋੜਾ ਬਈ, ਤੋਰਾ ਦੇਖੋ ਘੋੜੇ ਦਾ, ਮਸਤ ਦਾ ਥੋੜਾ ਜਿਹਾ, ਕਿਆ ਬਾਤ ਆ ਬਈ। ਸ਼ੌਂਕ ਕਰੋ ਮਿੱਤਰੋ ਪੂਰਾ ਰੱਜ ਗਿਆ। ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਘੋੜਿਆਂ, ਕਬੂਤਰਾਂ, ਬੈਲ ਗੱਡੀਆਂ, ਕੁੱਤਿਆਂ ਦੀਆਂ ਦੌੜਾਂ ਸਾਰਿਆਂ ਦਾ ਰੂਹ ਰੂਹ ਕਰਿਆ ਕਰਾਂਗੇ, ਉਹ ਗੱਲ ਨੂੰ ਆਪਾਂ ਪੂਰੀ ਜ਼ਰੂਰ ਕਰਾਂਗੇ। ਤੇ ਅੱਜ ਆਪਾਂ ਪਹਿਲੀ ਵੀਡੀਓ ਘੋੜਿਆਂ ਦੇ ਲੈ ਕੇ ਆਏ, ਥੋੜਾ ਜਿਹਾ ਆਪਣਾ ਨੌਲੇਜ ਜ਼ਰੂਰ ਘੱਟ ਆ ਬਈ, ਗਲਤੀ ਮਲਤੀ ਮਾਫ ਕਰੋ ਕਿਉਂਕਿ ਘੋੜਿਆਂ ਬਾਰੇ ਆਪਾਂ ਨੂੰ ਨੌਲੇਜ ਨਹੀਂ। ਆਪਾਂ ਵੀਡੀਓ ਬਣਾਈ ਆ ਜ਼ਰੂਰ ਸ਼ੌਂਕ ਲਈ ਬਈ, ਕਰੋ ਸ਼ੌਂਕ ਮਿੱਤਰੋ। ਬਾਕੀ ਤੁਸੀਂ ਦੱਸਿਓ ਕੀ ਕੀ ਖੂਬੀ ਲੱਗੀ ਕਿ ਘੋੜੇ 'ਚ ਕੀ ਘਾਟ ਲੱਗਦੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਭਰਾ। ਧੰਨਵਾਦ ਜੀ।
ਬੰਦ।
ਨਹੀਂ ਚੱਲਦੀ ਆ ਫਿਰ ਆਓ।
ਉਹ ਪੌਜ਼ ਕਰਕੇ ਨਾ ਉਹ ਕਰਦੀ।
ਇੱਕ ਨਾ ਅਸੀਂ ਸੀ ਮੈਨੂੰ ਪੁੱਛਿਆ ਸੀ ਜਿਹੜਾ ਖੇੜੀ ਵਾਲਾ ਬਾਬਾ ਸੋਹ ਕਰਾਉਂਦਾ, ਉਹ ਭੋਗੀ ਵਾਲ ਕਰਾਉਂਦਾ।
ਜੀ, ਹਾਂ, ਮੈਂ ਤੁਹਾਨੂੰ ਭੋਗੀ ਵਾਲੀ ਕਿਹਾ ਸੀ।
ਭੋਗੀ ਵਾਲ ਹੋਇਆ ਸੀ ਉਹ ਉਹ ਗਲਤ ਹੋ ਗਿਆ, ਜੰਡਾਲੀ ਹੁੰਦਾਗਾ ਅੰਪਾਇਰ ਸੋਹ ਹੋਇਆ ਸੀ।
ਹਾਂ, ਤੋ ਥੋੜੀ ਜਿਹੀ ਮਿਸਟੇਕ ਹੋ ਗਈ ਮਿੱਤਰੋ ਜੀ, ਉਹ ਥੋੜੀ ਜਿਹੀ ਮਿਸਟੇਕ ਹੋ ਗਈ ਮਿੱਤਰੋ ਬਈ ਭੋਗੀ ਵਾਲਾ ਜਿਹੜਾ ਮੈਂ ਕਿਹਾ ਸੀ, ਉਹ ਭੋਗੀ ਵਾਲੀ ਬਾਬੇ ਦਾ ਸ਼ੋਅ ਹੋਇਆ ਸੀ।
ਹਾਂ ਹਾਂ ਹਾਂ
ਇੱਕ ਹੀ ਵੀ ਬਾਬੇ ਦਾ ਸ਼ੋਅ ਭੋਗੀ ਵਾਲੀ ਆ।
ਉੱਥੇ ਆਗਾ ਮਾਰਚ ਤੇ ਚੱਲਾਂਗੇ ਉੱਥੇ ਆਪਾਂ ਜ਼ਰੂਰ।
ਹਾਂ, ਉੱਥੇ ਵੀ ਘੋੜਾ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ, ਉੱਥੇ ਪਹੁੰਚੂ।
ਟੂ ਟੀਥ ਕੈਟਾਗਰੀ ਕੈਟਾਗਰੀ ਚ ਪਾਵਾਂਗੇ।
ਬਿਲਕੁਲ ਜੀ, ਜਰੂਰ, ਬਾਬਾ ਸੁੱਖ ਰੱਖੇ। ਲਓ ਕਰੋ ਸ਼ੌਂਕ ਮਿੱਤਰੋ, ਤੇ ਘੋੜੀਆਂ ਮਿਲਾਉਣ ਜਿਹੜਾ ਮਰਜ਼ੀ ਆ ਜਾਓ, ਆਪਣੇ ਚੈਨਲ ਦਾ ਨਾਮ ਲੈ ਦਿਓ, ਫੁੱਲ ਤੁਹਾਨੂੰ ਮਾਨਤਾਨ ਕਰਨਗੇ।